ਪੰਜਾਬ ਦੀ ਸੀਮਾ 'ਚ ਜੀ।
ਅੱਛਾ, ਸੀਮਾ ਦੇ ਵਿੱਚ ਉੱਥੇ ਕਿਹੜਾ ਕ੍ਰਾਸ ਕੀਤਾ ਹੋਣਾ ਉੱਧਰ?
ਜਿਹੜਾ ਬੋਰਡ ਲੱਗਾ ਹੁੰਦਾ ਨਾ ਪੰਜਾਬ ਦਾ ਵੀ ਉਹ ਅਲ- ਉਹ ਦੂਜਾ ਜੀ ਆਇਆਂ ਵਾਲਾ ਵਗੈਰਾ, ਉਹ ਬੋਰਡ ਥੱਲੇ ਸਾ ਟਰੈਕਟਰ ਭੰਨਣ ਦੇ ਸਨ, ਉਹਨਾਂ ਤੋਂ ਰੋਕਿਆ ਮੈਂ ਅੱਗੇ ਹੋ ਕੇ, ਤੇ ਜੇ ਮੇਰੇ ਇੱਧਰ ਵੀ ਪੁਲਿਸ ਤੇ ਇੱਧਰ।
ਇੰਡੀਅਨ ਪੀਨਲ ਕੋਡ ਦੇ ਵਿੱਚ ਤੇ ਜੇ ਕੋਈ ਕਿਸੇ ਚਲਦੀ ਰੋਡ ਨੂੰ ਬਲੌਕ ਕਰੂਗਾ ਪਰਮਾਨੈਂਟਲੀ, ਉਹ ਤੇ ਪਰਚਾ ਦਰਜ ਹੁੰਦਾ, ਪ੍ਰੋਵੀਜ਼ਨ ਹੈ।
ਹਾਂਜੀ ਹਾਂਜੀ ਹਾਂ, ਬਿਲਕੁਲ।
ਤੇ ਇਹ ਹਰਿਆਣਾ ਸਰਕਾਰ ਤੇ ਐਫ ਆਈ ਆਰ ਦਰਜ ਹੋਣੀ ਚਾਹੀਦੀ।
ਮੈਂ ਕਹਿੰਦਾ ਪਹਿਲੇ ਆ ਜਿਹੜਾ ਐਡਾ ਸੰਗੀਨ ਜੁਰਮ ਕੀਤੇ, ਕਤਲ ਕੀਤੇ, ਪਹਿਲੇ ਉਹਨਾਂ ਦੀ ਤੇ ਕਰ ਲਓ, ਸੜਕ ਦੀ ਤੇ ਬਾਅਦ ਚ ਵੀ ਕਰ ਲਾਂਗੇ।
ਸਾਹਮਣੇ ਦੇਖੀ ਬਾਜਵਾ ਸਾਹਿਬ, ਸਾਹਮਣੇ।
ਜੀ।
ਬਾਜਵਾ ਸਾਹਿਬ, ਜਿਸ ਤਰ੍ਹਾਂ ਬਿਕਰਮ ਬਿਕਰਮ ਮਜੀਠੀਆ ਦੀ ਭੂਮਿਕਾ ਨੂੰ ਕਿਸ ਤਰ੍ਹਾਂ ਵੇਖਦੇ ਹੋ ਕਿ ਪ੍ਰਿਤਪਾਲ ਨੂੰ ਉਹਨਾਂ ਨੇ ਕੱਲ ਪੀਜੀਆਈ ਪਹੁੰਚਾਇਆ ਹੈ, ਜਿਹੜੀ ਭੂਮਿਕਾ ਸਰਕਾਰ ਨੂੰ ਅਦਾ ਕਰਨੀ ਚਾਹੀਦੀ ਸੀ ਉਹ ਬਿਕਰਮ ਮਜੀਠੀਆ ਨਿਭਾ ਰਿਹਾ?
ਮੇਰੀ ਬੇਨਤੀ ਇੱਕ ਸੁਣ ਲਓ, ਮੈਂ ਕਿਸੇ ਇੰਡੀਵਿਜੂਅਲ ਬਾਰੇ ਗੱਲ ਨਹੀਂ ਕਰਨਾ ਚਾਹੁੰਦਾ। ਹਰ ਪੰਜਾਬੀ ਜਿਹੜਾ ਇੱਕ ਦੂਜੇ ਦੀ ਮਦਦ ਕਰ ਰਿਹਾ ਸੀ, ਉਹਨੂੰ welcome ਕਰ।
ਜਿਹੜਾ ਇੱਕ ਕਰੋੜ
ਉਹ ਕਿਸੇ ਪਾਰਟੀ ਨਾਲ ਹੋਏ, ਕਿਸੇ ਪਾਰਟੀ ਨਾਲ ਕੋਈ ਸਾਥੀ, ਭਾਵੇਂ ਸਾਡੀ ਪਾਰਟੀ ਦਾ, ਸਾਡੀ ਵਿਰੋਧੀ ਜਮਾਤਾਂ ਦਾ, ਜਿਹੜਾ ਇਸ ਟਾਈਮ ਕਿਸਾਨਾਂ ਦੀ ਪਿੱਠ ਪਿੱਛੇ ਖੜੋਏਗਾ, ਮੈਂ ਉਹਦੀ ਸ਼ਲਾਘਾ ਕਰਾਂ।
ਜਿਹੜੀ ਇੱਕ ਕਰੋੜ ਰੁਪਏ ਦੀ ਮਦਦ ਕੀਤੀ ਗਈ ਹੈ, ਇੱਕ ਕਰੋੜ ਰੁਪਏ ਦੀ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਹਾਂ, ਕਿਸਾਨਾਂ ਦੀ ਵੇਖੋ, ਮੇਰੀ ਸੁਣ ਲਓ, ਇੱਕ ਕਰੋੜ ਦੀ ਮਦਦ ਦਾ ਮ- ਮਕਸਦ ਇਹ ਸੀ ਕਿ ਤਿੰਨ ਸੌ ਦੋ ਦਾ ਪਰਚਾ ਦਰਜ ਨਾ ਕਰਨਾ ਪਏ, ਪੋਸਟਮਾਰਟਮ ਕਰਨਾ ਨਾ ਪਏ, ਸ਼ੁਭ ਕਰਨ ਸਿੰਘ ਨੂੰ ਖੜ ਕੇ ਸੰਸਕਾਰ ਕਰ ਦਿੱਤਾ ਜਾਏ, ਜਿਸ ਤਰ੍ਹਾਂ ਉਦੋਂ ਸਾਡੇ ਨੌਜਵਾਨ ਰੈਪ ਸਿੰਗਰ ਦਾ, ਮੂਸੇ ਵਾਲੇ ਦਾ ਕਰ ਦਿੱਤਾ ਗਿਆ ਸੀ।
ਜੀ।
ਇਸ ਇਸ਼ੂ ਨੂੰ ਨੌਨ ਇਸ਼ੂ ਬਣਾਉਣਾ ਕਿ ਕਰੋੜ ਰੁਪਈਆ ਦੇ ਦਿਓ, ਮੰਨ ਜਾਣਗੇ, ਗਰੀਬ ਲੋਕ ਨੇ। ਬਟ ਉਹਨਾਂ ਨੇ ਪੰਜਾਬੀਆਂ ਵਾਲੀ ਉਹ ਗੱਲ ਵਿਖਾਈ, ਉਹਨਾਂ ਕਿਹਾ ਨਾ ਤਾਂ ਅਸੀਂ ਕਰੋੜ ਲਈਏ, ਨਾ ਲਈਏ ਨੌਕਰੀ, ਪਹਿਲੇ ਕਰੋ ਐਫ ਆਈ ਆਰ ਸਾਰੇ ਮਸਲੇ 'ਚ।
ਸਾਢੇ ਸੱਤ ਹਜ਼ਾਰ ਤੁਸੀਂ।
ਹੁਣ ਇਹ ਹੈ ਕਿ ਤੁਸੀਂ ਅਸੀਂ ਇੱਕੋ ਗੱਲ ਕਹਿਣਾ ਚਾਹੁੰਦੇ ਹਾਂ ਕਿ ਸਾਰੀ ਦੁਨੀਆ ਦੇ ਵਿੱਚ ਇਸ ਕਿਸਮ ਦੀਆਂ ਕਿਸਾਨਾਂ ਦੀਆਂ ਮੂਵਮੈਂਟਸ ਵਿਸ਼ੇਸ਼ ਤੌਰ ਤੇ ਯੂਰਪ ਵਿੱਚ ਚੱਲਦੀਆਂ। ਫ੍ਰੈਂਚ ਪ੍ਰੈਜ਼ੀਡੈਂਟ ਮੈਕਰੋਨ ਜਿਹੜੇ ਨੇ, ਉਹਨਾਂ ਨੇ ਫਰਾਂਸ ਦੇ ਵਿੱਚ ਬੈਠੇ ਹੋਏ ਕਿਸਾਨਾਂ ਨੂੰ ਬਕਾਇਦਾ ਤੌਰ ਖੁਦ ਆ ਕੇ ਮਿਲੇ ਸੀ। ਫਰਾਂਸ 'ਚ ਚੱਲ ਰਹੀ, ਜਰਮਨੀ ਚੱਲ ਰਹੀ, ਬਹੁਤ ਸਾਰੇ ਦੇਸ਼ਾਂ ਦੇ ਵਿੱਚ ਚੱਲ ਰਹੀ। ਇਹ ਬੜੀ ਵੱਡੀ ਬਦਕਿਸਮਤੀ ਦੀ ਗੱਲ ਹੈ ਕਿ ਜੇ ਕਿਸਾਨ ਵੀਰ ਆਪਣੀ ਗੱਲ ਹਿੰਦੁਸਤਾਨ ਦੀ ਸਰਕਾਰ ਨਾਲ ਕਰਨ ਤੇ ਕਿੱਥੇ ਕਰਨ? ਅਸੀਂ ਆਪਣੇ ਦੇਸ਼ ਦੇ ਕੈਪੀਟਲ 'ਚ ਕਰਨੀ। ਤੁਸੀਂ ਜੋ ਹਰਿਆਣੇ ਦੀ ਸਰਕਾਰ ਨੇ ਰਸਤਾ ਅਖਤਿਆਰ ਕੀਤਾ, ਸਾਡਾ ਸ਼ੰਭੂ ਦਾ ਬਾਰਡਰ ਤੇ ਖਨੌਰੀ ਦਾ ਬਾਰਡਰ ਜਿਸ ਢੰਗ ਨਾਲ ਕਿੱਲਾਂ ਨਾਲ ਬਕਾਇਦਾ ਤੌਰ ਉੱਥੇ ਕਿੱਲ ਕਿੱਲਾਂ ਦਾ ਇਹੋ ਜਿਹਾ ਪ੍ਰਬੰਧ ਕੀਤਾ ਜਿਹੜਾ ਚੀਨ ਦੇ ਬਾਰਡਰ ਤੇ ਪਾਕਿਸਤਾਨ ਦੇ ਬਾਰਡਰ ਤੇ ਹੈ ਨਹੀਂ, ਉਹਨਾਂ ਦੇ ਟਰੂਪਸ ਨੂੰ ਰੋਕਣ ਦਾ ਪ੍ਰਬੰਧ ਹੈ ਨਹੀਂ, ਪੰਜਾਬ ਦੀ ਕਿਸਾਨੀ ਨੂੰ ਰੋਕਣ ਵਾਸਤੇ ਕੀਤਾ। ਫਿਰ ਬਕਾਇਦਾ ਤੌਰ ਜਿਹੜੀ ਸਾਰਿਆਂ ਨਾਲੋਂ ਵੱਡੀ ਗੱਲ ਅਸੀਂ ਕਹਿਣਾ ਚਾਹੁੰਦੇ, ਅਮਨ ਤੇ ਸ਼ਾਂਤੀ ਨਾਲ ਸਾਡੇ ਕਿਸਾਨ ਭਰਾ ਬੈਠੇ ਸੀ, ਕੋਈ ਵੀ ਹਰਿਆਣੇ ਦੇ ਬਾਰਡਰ ਨੂੰ ਕ੍ਰਾਸ ਨਹੀਂ ਸੀ ਕੀਤਾ। ਇਹ ਜੋ ਕੁਝ ਵੀ ਚੰਦ ਦਿਨ ਪਹਿਲੇ ਹਰਿਆਣੇ ਦੀ ਸਰਕਾਰ ਨੇ ਕੀਤਾ, ਉਹਦੀ ਸਖਤ ਨਿਖੇਧੀ ਅਸੀਂ ਕਰਨੇ ਆ, ਕਿਉਂਕਿ ਇਹ ਦੇਸ਼ ਦੀ ਪਹਿਚਾਨ ਮਹਾਤਮਾ ਬੁੱਧ ਦੇ ਨਾਲ ਹੈ, ਇਸ ਦੇਸ਼ ਦੀ ਪਹਿਚਾਨ ਮਹਾਤਮਾ ਗਾਂਧੀ ਨਾਲ ਹੈ। ਹਿੰਦੁਸਤਾਨ ਨੂੰ ਦੁਨੀਆ ਦੀ ਸਾਰਿਆਂ ਨਾਲੋਂ ਵੱਡੀ ਡੈਮੋਕ੍ਰੇਸੀ ਕਿਹਾ ਜਾਂਦਾ, ਲੋਕਤੰਤਰ ਕਿਹਾ ਜਾਂਦਾ। ਉਹ ਤੁਸੀਂ ਇਹੋ ਜਿਹਾ ਕੰਮ ਤੇ ਕਦੀ ਤਾਲਿਬਾਨੀਆਂ ਨੇ ਆਪਣੇ ਲੋਕਾਂ ਨਾਲ ਨਹੀਂ ਕੀਤਾ ਜੋ ਹਰਿਆਣੇ ਦੀ ਸਰਕਾਰ ਨੇ ਪੰਜਾਬ ਦੀ ਕਿਸਾਨੀ ਨਾਲ ਕੀਤਾ। ਹੁਣ ਉੱਤੇ ਮੈਂ ਹਸਪੀਟਲ 'ਚ ਹੋ ਕੇ ਆਇਆ, ਤਕਰੀਬਨ ਜਿਹੜਾ ਢਾਈ ਤਿੰਨ ਸੌ ਸਾਡਾ ਕਿਸਾਨ ਫੱਟੜ ਪਿਆ, ਉਹਦੇ ਵਿੱਚ ਜ਼ਿਆਦਾ ਦੁਨਾਲੀ ਦੀਆਂ ਜਿਹੜੇ ਸ਼ਰਲਿਆਂ ਵਾਲੇ ਕਾਰਤੂਸ ਹੁੰਦੇ, ਮੈਂ ਉਹ ਜਟਕੀ ਬੋਲੀ ਦੱਸਣ ਲੱਗਾ, ਸ਼ਰਲਿਆਂ ਵਾਲੇ ਕਾਰਤੂਸ ਵਰਤੇ ਗਏ। ਉਹਦਾ ਕਾਰਨ ਇਹ ਸੀ ਸੋਚ, ਪਹਿਲੀ ਗੱਲ ਤੇ ਵੇਖੋ, ਇਹ ਹਿੰਦੁਸਤਾਨ ਦੀ ਆਰਮੀ ਕੋ ਵੈਪਨ ਨਹੀਂ, ਇਹ ਹਿੰਦੁਸਤਾਨ ਦੀ ਪੁਲਿਸ ਕੋ ਵੈਪਨ ਨਹੀਂ ਦੁਨਾਲੀ, ਇਹ ਪੈਰਾਮਿਲਟਰੀ ਫੋਰਸਸ ਕੋ ਹੈ। ਪਹਿਲੀ ਗੱਲ ਤੇ ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ, ਇੰਨੀਆਂ ਦੁਨਾਲੀਆਂ ਕਿੱਥੋਂ ਆਈਆਂ। ਫਿਰ ਹਰਿਆਣੇ ਪੁਲਿਸ ਦੇ ਨਾਲ ਚਿੱਟੇ ਕੱਪੜਿਆਂ ਦੇ ਵਿੱਚ, ਸਿਵਲੀਅਨ ਕੱਪੜਿਆਂ 'ਚ ਇੰਨੇ ਲੋਕ ਕਿਸ ਤਰ੍ਹਾਂ ਆਏ? ਜਿੰਨੇ ਵੀ ਸਾਡੇ ਵੀਰ ਫੱਟੜ ਹੋਏ ਨੇ, ਸਾਰੀ ਅਸੀਂ ਇਨਵੈਸਟੀਗੇਸ਼ਨ ਕੀਤੀ ਹੈ। ਸਾਰੇ ਪੰਜਾਬ ਦੇ ਏਰੀਏ ਦੇ ਵਿੱਚ ਤਕਰੀਬਨ ਪੰਜ ਚਾਰ ਸੌ ਗਜ਼ ਅੰਦਰ ਵੜ ਕੇ ਪਹਿਲੇ ਟੀਅਰ ਗੈਸ ਦੇ ਸ਼ੈੱਲ ਮਾਰੇ ਗਏ ਨੇ, ਉਹਨਾਂ ਨੂੰ ਪਿੱਛੇ ਕਰਕੇ ਜਿਹੜੇ ਬਕਾਇਆ ਕਾਬੂ ਆ ਗਏ ਉਹਨਾਂ ਦੇ ਟਰੈਕਟਰ ਭੰਨ ਦਿੱਤੇ ਗਏ, ਟਾਇਰ ਭੰਨ ਦਿੱਤੇ, ਉਹਨਾਂ ਦਾ ਨੁਕਸਾਨ ਕੀਤਾ ਗਿਆ। ਚਾਰ ਪੰਜ ਸਾਡੇ ਲੋਕਾਂ ਨੂੰ, ਕਿਸਾਨ ਭਰਾਵਾਂ ਨੂੰ ਤੇ ਬੋਰੀਆਂ ਵਿੱਚ ਬੰਨ੍ਹ ਕੇ ਚੁੱਕ ਕੇ ਲੈ ਗਏ, ਜਿਨ੍ਹਾਂ ਚੋਂ ਇੱਕ ਸਾਡਾ ਭਰਾ ਜਿਹੜਾ ਰੋਹਤਕ ਦੇ ਪੀਜੀਆਈ ਚੋਂ, ਤੁਹਾਨੂੰ ਪਤਾ ਹਾਈ ਕੋਰਟ ਦੀ, ਆਨਰੇਬਲ ਹਾਈ ਕੋਰਟ ਦੀ ਇੰਟਰਵੈਂਸ਼ਨ ਤੋਂ ਬਾਅਦ ਪੀਜੀਆਈ ਚੰਡੀਗੜ੍ਹ ਲੈ ਕੇ ਆਂਦਾ। ਲੱਤਾਂ ਤੋੜ ਦਿੱਤੀਆਂ ਗਈਆਂ, ਜਬਾੜੇ ਤੋੜ ਦਿੱਤੇ ਗਏ, ਬਾਹਾਂ ਤੋੜ ਦਿੱਤੀਆਂ। ਹੁਣ ਜਿੱਥੇ ਅਸੀਂ ਜਾਏ ਆ, ਸਾਰੇ ਨੌਜਵਾਨ ਵੀਰਾਂ ਦੇ ਗੋਲੀਆਂ ਦੇ ਪੈਲਟ ਵੱਜੇ। ਉਹਦਾ ਮਤਲਬ ਇਹ ਸੀ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਇਹ ਪੈਲਟ ਤਾਂ ਮਾਰੇ ਕਿ ਇਹਦਾ ਧਮਾਕਾ ਜ਼ਿਆਦਾ ਹੁੰਦਾ, ਡਰ ਤੇ ਖੌਫ ਜ਼ਿਆਦਾ ਹੋਏਗਾ। ਲੀਥਲ ਇਹਨਾਂ ਨੇ ਉਹ ਜਿਹੜੇ ਵੱਡੇ ਕਾਰਤੂਸ ਨਹੀਂ ਐਲਜੀ ਉਹ ਨਹੀਂ ਭਰੇ, ਜਿਹੜੇ ਛੋਟੇ ਸੀ ਉਹ ਤਾਂ ਭਰੇ ਨੇ ਕਿ ਇਹਦੇ ਇਸ ਦੇ ਨਾਲ ਫਟਣ ਵੀ ਜ਼ਿਆਦਾ ਹੋਣਗੇ, ਭੱਜਣਗੇ ਵੀ ਜ਼ਿਆਦਾ। ਇਹਦੀ ਪ੍ਰੋਪਰ ਇਨਕੁਆਇਰੀ ਹੋਈ ਹੋਣੀ ਚਾਹੀਦੀ। ਜਿਹੜਾ ਸ਼ੁਭ ਕਰਨ ਸਿੰਘ ਲੜਕਾ ਸਾਡਾ ਬਠਿੰਡੇ ਮਾਨਸੇ ਹਲਕੇ ਦੀ ਜਿਹਦੀ ਡੈਥ ਹੋਈ, ਅਸੀਂ ਡਿਮਾਂਡ ਕਰਾਂਗੇ ਭਗਵੰਤ ਮਾਨ ਜੀ, ਭਗਵੰਤ ਮਾਨ ਜੀ ਮੇਰੀ ਗੱਲ ਚੰਗੀ ਤਰ੍ਹਾਂ ਸੁਣ ਲਓ, ਬਰਗਾੜੀ ਤੇ ਬਹਿਬਲ ਕਲਾਂ ਚ ਵੀ ਮੌਕੇ ਤੇ ਆ ਕੇ ਸਾ ਪ੍ਰਕਾਸ਼ ਸਿੰਘ ਬਾਦਲ ਜਾਂ ਸੁਖਬੀਰ ਸਿੰਘ ਬਾਦਲ ਨੇ ਫਾਇਰ ਨਹੀਂ ਸੀ ਕੀਤੇ, ਇਹਨਾਂ ਨੂੰ ਉਤੋਂ ਹੁਕਮ ਆਏ ਤੁਹਾਡੀ ਪੁਲਿਸ ਨੇ ਫਾਇਰ ਕੀਤੇ ਤਾਂ ਉਹਨਾਂ ਨੂੰ ਵਿੱਚ ਪਾਇਆ ਗਿਆ। ਇਹ ਵੀ ਜਿਹੜੀ ਫਾਇਰਿੰਗ ਹੋਈ ਹੈ ਇਹ ਬਕਾਇਦਾ ਤੌਰ ਸਾਰੇ ਪੰਜਾਬ ਦਾ ਮੰਨਣਾ ਹੈ। ਅਨਿਲ ਵਿਜ ਜਿਹੜਾ ਹੋਮ ਮਿਨਿਸਟਰ ਹੈ ਹਰਿਆਣੇ ਦਾ, ਇਹ ਉਹਦੀ ਡਾਇਰੈਕਸ਼ਨ ਤੇ ਕੀਤੀ ਗਈ। ਕੋਈ ਵੀ ਐਸਪੀ ਜਾਂ ਕੋਈ ਵੀ ਡੀਸੀ ਆਪਣੇ ਲੈਵਲ ਤੇ ਏਡੀ ਵੱਡੀ ਕਾਰਵਾਈ ਨਹੀਂ ਕਰ ਸਕਦਾ। ਅਸੀਂ ਮੰਗ ਮੰਗ ਰਹੇ ਹਾਂ ਕਿ ਪਹਿਲੇ ਐਫ ਆਈ ਆਰ 'ਚ ਸਿੱਧੇ ਤੌਰ ਅਨਿਲ ਵਿਜ ਦਾ ਨਾਂ ਦਿੱਤਾ ਜਾਏ। ਤਿੰਨ ਸੌ ਸਾਡਾ ਜਿਹੜਾ ਕਿਸਾਨ ਭਰਾ ਬੈਠਾ ਉਹਨਾਂ ਦੀ ਇੰਡੀਵਿਜੂਅਲ ਐਫ ਆਈ ਆਰਾਂ ਕੱਟੀਆਂ ਜਾਣ, ਉਹਨਾਂ ਦੇ ਕੇਸਿਸ ਰਜਿਸਟਰ ਕੀਤੇ ਜਾਣ। ਇੱਕ ਹੋਰ ਮੈਂ ਤੁਹਾਨੂੰ ਉਹਦੇ ਸ਼ੁਭ ਕਰਨ ਸਿੰਘ ਦੇ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਆਨਰੇਬਲ ਸੁਪਰੀਮ ਕੋਰਟ ਦੀ ਬਕਾਇਦਾ ਤੌਰ ਰੂਲਿੰਗ ਹੈ ਕਿ ਟੈਰੀਟੋਰੀਅਲ ਡਿਸਪਿਊਟ ਚ ਪੈਣ ਦੀ ਲੋੜ ਨਹੀਂ।
ਕਰਨ।
ਹਰਿਆਣਾ ਕਹਿੰਦਾ ਸਾਡੇ ਏਰੀਏ ਵਿੱਚ ਹੈ, ਪੰਜਾਬ ਵਿੱਚ ਹੀ ਸੀ, ਬਟ ਇਹਦੇ ਡਿਸਪਿਊਟ ਚ ਪੈਣ ਦੀ ਲੋੜ ਨਹੀਂ। ਉਹਨਾਂ ਕਿਹਾ ਜ਼ੀਰੋ ਐਫ ਆਈ ਆਰ ਪਹਿਲੇ ਕੱਟੋ, ਇਹ ਐਫ ਆਈ ਆਰ ਕੱਟੀ ਜਾਏ, ਪੋਸਟਮਾਰਟਮ ਹੈ। ਅੱਜ ਵੀ ਵੇਖੋ, ਮੈਨੂੰ ਅਫਸੋਸ ਨਾਲ ਕਹਿਣਾ ਪਿਆ ਕਿ ਭਗਵੰਤ ਮਾਨ ਜੀ under pressure, home minister under pressure, ਇਹਨਾਂ ਦੇ ਡਾਕਟਰ ਅੰਡਰ ਪ੍ਰੈਸ਼ਰ ਨੇ। ਅਜੇ ਸਾਰਿਆਂ ਦੀ ਜਿਸਮ ਦੇ ਵਿੱਚ ਜਿਹੜੇ ਸ਼ਰਲੇ ਨੇ, ਉਹਨਾਂ ਦੇ ਜਿਸਮ 'ਚ ਪਏ ਨੇ, ਕੋਈ ਬਾਹਰ ਕੱਢਿਆ ਨਹੀਂ ਗਿਆ। ਬਕਾਇਦਾ ਤੌਰ ਉਹਨਾਂ ਦਾ ਜਿਹੜੇ ਉਹਨਾਂ ਦੇ ਹੋਏ ਨੇ, ਐਕਸਰੇਜ਼ ਹੋਏ ਨੇ, ਉਹਨਾਂ ਵਿੱਚ ਪੈਲਟ ਸ਼ੋ ਹੋ ਰਹੇ ਨੇ।
ਬਿਲਕੁਲ।
ਕਿਉਂ ਨਹੀਂ ਕੱਢੇ ਜਾ ਰਹੇ? ਕਿਉਂਕਿ ਜੋ ਬਾਹਰ ਕੱਢੇ ਜਾਣਗੇ, ਤਿੰਨ ਸੌ ਸੱਤ ਦਾ ਕੇਸ ਰਜਿਸਟਰ ਕਰਨਾ ਪੈਣਾ। ਇਹ ਹੁਣ ਭਗਵੰਤ ਮਾਨ ਜੀ, ਕਿੰਨਾ ਚਿਰ ਤੁਸੀਂ ਪੰਜਾਬ ਦੇ ਲੋਕਾਂ ਕੋਲ ਭੱਜੋਗੇ? ਕਿੰਨਾ ਚਿਰ ਤੁਸੀਂ ਸੈਂਟਰ ਦੀ ਵਿਚੋਲਗੀ ਕਰੋਗੇ? ਬਾਹਰ ਨਿਕਲੋ।
ਇਹ ਕਿੰਨੀ ਕੋਈ ਵੱਡੀ ਸਾਜ਼ਿਸ਼ ਹੈ ਜੀ ਭਗਵੰਤ ਮਾਨ ਜਿਹੜਾ ਬੀਜੇਪੀ ਨਾਲ ਰਲ ਕੇ ਏਡੀ ਵੱਡੀ ਗੇਮ ਪੰਜਾਬ ਦੇ ਲੋਕਾਂ ਨਾਲ ਖੇਡ ਰਿਹਾ?
ਵੇਖੋ, ਮੈਂ ਮੈਂ ਇੱਥੇ ਵੇਖੋ, ਇਸ ਟਾਈਮ ਅਸੀਂ ਕਿਸਾਨਾਂ ਦੇ ਮਸਲੇ 'ਚ ਆਏ ਹਾਂ। ਮੈਂ ਸਿੱਧੇ ਤੌਰ ਕੋਈ ਇਹੋ ਜਿਹਾ ਇਲਜ਼ਾਮ ਲਗਾਉਣਾ ਨਹੀਂ ਚਾਹੁੰਦਾ। ਮੈਂ ਇੱਕ ਮਿੰਟ, ਮੈਂ ਇਹੀ ਗੱਲ ਕਹੂੰਗਾ ਭਗਵੰਤ ਮਾਨ ਨੂੰ, ਆਹ ਟਾਈਮ ਆ ਗਿਆ।
ਅੱਛਾ, ਇੱਕ
ਮਾਨ ਸਾਹਿਬ, ਲੀਡਰ ਉਹਨੂੰ ਕਿਹਾ ਜਾਂਦਾ ਜਿਹੜਾ ਮੌਕੇ ਤੇ ਆ ਕੇ ਆਪਣੇ ਲੋਕਾਂ ਨਾਲ, ਆਪਣੀ ਕਿਸਾਨੀ ਨਾਲ, ਆਪਣੇ ਸੂਬੇ ਨਾਲ ਖੜਾ ਹੋਵੇ। ਹੁਣ ਤਾਂ ਇੱਕ ਮਿੰਟ, ਹੁਣ ਟਾਈਮ ਆਇਆ, ਹੁਣ ਇਹ ਵਿਚਲਾ ਕੰਮ ਨਹੀਂ ਹੋਣਾ। ਜਾਂ ਤੈਨੂੰ ਪੰਜਾਬ ਨਾਲ ਖਲੋਣਾ ਪੈਣਾ, ਜਾਂ ਤੈਨੂੰ ਸੈਂਟਰ ਨਾਲ ਤੇ ਹਰਿਆਣੇ ਨਾਲ ਖਲੋਣਾ ਪੈਣਾ। ਤੋ ਇਸ ਗੱਲ ਕਾਰਨ ਪਹਿਲੀ ਮਾਰਚ ਤੋਂ ਅਸੈਂਬਲੀ ਸੈਸ਼ਨ ਆਨ ਹੈ। ਅਸੀਂ ਇਹ ਸੈਸ਼ਨ ਚੱਲਣ ਨਹੀਂ ਦੇਣਾ ਜਿੰਨਾ ਚਿਰ ਇਹ ਪਹਿਲੇ ਫੈਸਲਾ ਐਫ ਆਈ ਆਰਾਂ ਦਾ ਹੁੰਦਾ। ਜਿਨ ਹਾਂਜੀ
ਬਾਜਵਾ ਸਾਹਿਬ, ਅ, ਪੈ- ਅ, ਇੱਕ ਪ੍ਰੋਵੀਜ਼ਨ ਹੈ ਇੰਡੀਅਨ ਪੀਨਲ ਕੋਡ ਦੇ ਵਿੱਚ ਤੇ ਜੇ ਕੋਈ ਕਿਸੇ ਚਲਦੀ ਰੋਡ ਨੂੰ ਬਲੌਕ ਕਰੂਗਾ ਪਰਮਾਨੈਂਟਲੀ, ਉਹ ਤੇ ਪਰਚਾ ਦਰਜ ਹੁੰਦਾ, ਪ੍ਰੋਵੀਜ਼ਨ ਹੈ।
ਹਾਂਜੀ
ਤੇ ਇਹ ਹਰਿਆਣਾ ਸਰਕਾਰ ਤੇ ਐਫ ਆਈ ਆਰ ਦਰਜ ਹੋਣੀ ਚਾਹੀਦੀ।
ਹਾਂ ਬਿਲਕੁਲ। ਮੈਂ ਕਹਿੰਦਾ ਪਹਿਲੇ ਆ ਜਿਹੜਾ ਐਡਾ ਸੰਗੀਨ ਜੁਰਮ ਕੀਤੇ, ਕਤਲ ਕੀਤੇ, ਪਹਿਲੇ ਉਹਨਾਂ ਦੀ ਤੇ ਕਰ ਲਓ, ਸੜਕ ਦੀ ਤੇ ਬਾਅਦ ਚ ਵੀ ਕਰ ਲਾਂਗੇ।
ਸਾਹਮਣੇ ਦੇਖੀ ਬਾਜਵਾ ਸਾਹਿਬ, ਸਾਹਮਣੇ ਦੇਖੀ।
ਜੀ।
ਬਾਜਵਾ ਸਾਹਿਬ, ਕਿਸ ਤਰ੍ਹਾਂ ਬਿਕਰਮ ਬਿਕਰਮ ਮਜੀਠੀਆ ਦੀ ਭੂਮਿਕਾ ਨੂੰ ਕਿਸ ਤਰ੍ਹਾਂ ਵੇਖਦੇ ਹੋ ਕਿ ਪ੍ਰਿਤਪਾਲ ਨੂੰ ਉਹਨਾਂ ਨੇ ਕੱਲ ਪੀਜੀਆਈ ਪਹੁੰਚਾਇਆ ਹੈ, ਜਿਹੜੀ ਭੂਮਿਕਾ ਸਰਕਾਰ ਨੂੰ ਅਦਾ ਕਰਨੀ ਚਾਹੀਦੀ ਸੀ ਉਹ ਬਿਕਰਮ ਮਜੀਠੀਆ ਨਿਭਾ ਰਿਹਾ?
ਮੇਰੀ ਬੇਨਤੀ ਇੱਕ ਸੁਣ ਲਓ, ਮੈਂ ਕਿਸੇ ਇੰਡੀਵਿਜੂਅਲ ਬਾਰੇ ਗੱਲ ਨਹੀਂ ਕਰਨਾ ਚਾਹੁੰਦਾ। ਹਰ ਪੰਜਾਬੀ ਜਿਹੜਾ ਇੱਕ ਦੂਜੇ ਦੀ ਮਦਦ ਕਰ ਰਿਹਾ ਸੀ, ਉਹਨੂੰ welcome ਕਰ।
ਜਿਹੜਾ ਇੱਕ ਕਰੋੜ
ਉਹ ਕਿਸੇ ਪਾਰਟੀ ਨੇ, ਉਹਨਾਂ ਵਿੱਚ ਪੈਲਟ ਸ਼ੋ ਹੋ ਰਹੇ ਨੇ।
ਬਿਲਕੁਲ।
ਕਿਉਂ ਨਹੀਂ ਕੱਢੇ ਜਾ ਰਹੇ? ਕਿਉਂਕਿ ਜੋ ਬਾਹਰ ਕੱਢੇ ਜਾਣਗੇ, ਤਿੰਨ ਸੌ ਸੱਤ ਦਾ ਕੇਸ ਰਜਿਸਟਰ ਕਰਨਾ ਪੈਣਾ। ਇਹ ਹੁਣ ਭਗਵੰਤ ਮਾਨ ਜੀ, ਕਿੰਨਾ ਚਿਰ ਤੁਸੀਂ ਪੰਜਾਬ ਦੇ ਲੋਕਾਂ ਕੋਲ ਭੱਜੋਗੇ? ਕਿੰਨਾ ਚਿਰ ਤੁਸੀਂ ਸੈਂਟਰ ਦੀ ਵਿਚੋਲਗੀ ਕਰੋਗੇ? ਬਾਹਰ ਨਿਕਲੋ।
ਇਹ ਕਿੰਨੀ ਕੋਈ ਵੱਡੀ ਸਾਜ਼ਿਸ਼ ਹੈ ਜੀ ਭਗਵੰਤ ਮਾਨ ਜਿਹੜਾ ਬੀਜੇਪੀ ਨਾਲ ਰਲ ਕੇ ਏਡੀ ਵੱਡੀ ਗੇਮ ਪੰਜਾਬ ਦੇ ਲੋਕਾਂ ਨਾਲ ਖੇਡ ਰਿਹਾ?
ਵੇਖੋ, ਮੈਂ ਮੈਂ ਇੱਥੇ ਵੇਖੋ, ਇਸ ਟਾਈਮ ਅਸੀਂ ਕਿਸਾਨਾਂ ਦੇ ਮਸਲੇ 'ਚ ਆਏ ਹਾਂ। ਮੈਂ ਸਿੱਧੇ ਤੌਰ ਕੋਈ ਇਹੋ ਜਿਹਾ ਇਲਜ਼ਾਮ ਲਗਾਉਣਾ ਨਹੀਂ ਚਾਹੁੰਦਾ। ਮੈਂ ਇੱਕ ਮਿੰਟ, ਮੈਂ ਇਹੀ ਗੱਲ ਕਹੂੰਗਾ ਭਗਵੰਤ ਮਾਨ ਨੂੰ, ਆਹ ਟਾਈਮ ਆ ਗਿਆ।
ਅੱਛਾ, ਇੱਕ
ਮਾਨ ਸਾਹਿਬ, ਲੀਡਰ ਉਹਨੂੰ ਕਿਹਾ ਜਾਂਦਾ ਜਿਹੜਾ ਮੌਕੇ ਤੇ ਆ ਕੇ ਆਪਣੇ ਲੋਕਾਂ ਨਾਲ, ਆਪਣੀ ਕਿਸਾਨੀ ਨਾਲ, ਆਪਣੇ ਸੂਬੇ ਨਾਲ ਖੜਾ ਹੋਵੇ। ਹੁਣ ਤਾਂ ਇੱਕ ਮਿੰਟ, ਹੁਣ ਟਾਈਮ ਆਇਆ, ਹੁਣ ਇਹ ਵਿਚਲਾ ਕੰਮ ਨਹੀਂ ਹੋਣਾ। ਜਾਂ ਤੈਨੂੰ ਪੰਜਾਬ ਨਾਲ ਖਲੋਣਾ ਪੈਣਾ, ਜਾਂ ਤੈਨੂੰ ਸੈਂਟਰ ਨਾਲ ਤੇ ਹਰਿਆਣੇ ਨਾਲ ਖਲੋਣਾ ਪੈਣਾ। ਤੋ ਇਸ ਗੱਲ ਕਾਰਨ ਪਹਿਲੀ ਮਾਰਚ ਤੋਂ ਅਸੈਂਬਲੀ ਸੈਸ਼ਨ ਆਨ ਹੈ।
ਅਸੀਂ ਇਹ ਸੈਸ਼ਨ ਚੱਲਣ ਨਹੀਂ ਦੇਣਾ ਜਿੰਨਾ ਚਿਰ ਇਹ ਪਹਿਲੇ ਫੈਸਲਾ ਐਫ ਆਈ ਆਰਾਂ ਦਾ ਹੁੰਦਾ। ਜਿੰਨ ਹਾਂਜੀ
ਬਾਜਵਾ ਸਾਹਿਬ, ਅ, ਪੈ- ਅ, ਇੱਕ ਪ੍ਰੋਵੀਜ਼ਨ ਹੈ ਇੰਡੀਅਨ ਪੀਨਲ ਕੋਡ ਦੇ ਵਿੱਚ ਤੇ ਜੇ ਕੋਈ ਕਿਸੇ ਚਲਦੀ ਰੋਡ ਨੂੰ ਬਲੌਕ ਕਰੂਗਾ ਪਰਮਾਨੈਂਟਲੀ, ਉਹ ਤੇ ਪਰਚਾ ਦਰਜ ਹੁੰਦਾ, ਪ੍ਰੋਵੀਜ਼ਨ ਹੈ।
ਹਾਂਜੀ
ਤੇ ਇਹ ਹਰਿਆਣਾ ਸਰਕਾਰ ਤੇ ਐਫ ਆਈ ਆਰ ਦਰਜ ਹੋਣੀ ਚਾਹੀਦੀ।
ਹਾਂ ਬਿਲਕੁਲ ਜੀ। ਮੈਂ ਕਹਿੰਦਾ ਪਹਿਲੇ ਆ ਜਿਹੜਾ ਐਡਾ ਸੰਗੀਨ ਜੁਰਮ ਕੀਤੇ, ਕਤਲ ਕੀਤੇ, ਪਹਿਲੇ ਉਹਨਾਂ ਦੀ ਤੇ ਕਰ ਲਓ, ਸੜਕ ਦੀ ਤੇ ਬਾਅਦ ਚ ਵੀ ਕਰ ਲਾਂਗੇ।
ਸਾਹਮਣੇ ਦੇਖ ਕੇ ਬਾਜਵਾ ਸਾਹਿਬ, ਸਾਹਮਣੇ ਦੇਖੋ।
ਜੀ।
ਬਾਜਵਾ ਸਾਹਿਬ, ਜਿਸ ਤਰ੍ਹਾਂ ਵਿਕਰਮ ਵਿਕਰਮ ਮਜੀਠੀਆ ਦੀ ਭੂਮਿਕਾ ਨੂੰ ਕਿਸ ਤਰ੍ਹਾਂ ਵੇਖਦੇ ਹੋ ਕਿ ਪ੍ਰਿਤਪਾਲ ਨੂੰ ਉਹਨਾਂ ਨੇ ਕੱਲ ਪੀਜੀਆਈ ਪਹੁੰਚਾਇਆ ਹੈ, ਜਿਹੜੀ ਭੂਮਿਕਾ ਸਰਕਾਰ ਨੂੰ ਅਦਾ ਕਰਨੀ ਚਾਹੀਦੀ ਸੀ ਉਹ ਵਿਕਰਮ ਮਜੀਠੀਆ ਨਿਭਾ ਰਿਹਾ?
ਮੇਰੀ ਬੇਨਤੀ ਇੱਕ ਸੁਣ ਲਓ, ਮੈਂ ਕਿਸੇ ਇੰਡੀਵਿਜੂਅਲ ਬਾਰੇ ਗੱਲ ਨਹੀਂ ਕਰਨਾ ਚਾਹੁੰਦਾ। ਹਰ ਪੰਜਾਬੀ ਜਿਹੜਾ ਇੱਕ ਦੂਜੇ ਦੀ ਮਦਦ ਕਰ ਰਿਹਾ ਸੀ, ਉਹਨੂੰ welcome ਕਰ।
ਜਿਹੜਾ ਇੱਕ ਕਰੋੜ
ਉਹ ਕਿਸੇ ਪਾਰਟੀ ਨਾਲ ਹੋਏ, ਕਿਸੇ ਪਾਰਟੀ ਨਾਲ ਕੋਈ ਸਾਥੀ, ਭਾਵੇਂ ਸਾਡੀ ਪਾਰਟੀ ਦਾ, ਸਾਡੀ ਵਿਰੋਧੀ ਜਮਾਤਾਂ ਦਾ, ਜਿਹੜਾ ਇਸ ਟਾਈਮ ਕਿਸਾਨਾਂ ਦੀ ਪਿੱਠ ਪਿੱਛੇ ਖੜੋਏਗਾ, ਮੈਂ ਉਹਦੀ ਸ਼ਲਾਘਾ ਕਰਾਂ।
ਜਿਹੜੀ ਇੱਕ ਕਰੋੜ ਰੁਪਏ ਦੀ ਮਦਦ ਕੀਤੀ ਗਈ ਹੈ, ਇੱਕ ਕਰੋੜ ਰੁਪਏ ਦੀ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਵੇਖੋ, ਮੇਰੀ ਸੁਣ ਲਓ, ਇੱਕ ਕਰੋੜ ਦੀ ਮਦਦ ਦਾ ਮਕਸਦ ਇਹ ਸੀ ਕਿ ਤਿੰਨ ਸੌ ਦੋ ਦਾ ਪਰਚਾ ਦਰਜ ਨਾ ਕਰਨਾ ਪਏ, ਪੋਸਟਮਾਰਟਮ ਕਰਨਾ ਨਾ ਪਏ, ਸ਼ੁਭ ਕਰਨ ਸਿੰਘ ਨੂੰ ਖੜ ਕੇ ਸੰਸਕਾਰ ਕਰ ਦਿੱਤਾ ਜਾਏ, ਜਿਸ ਤਰ੍ਹਾਂ ਉਦੋਂ ਸਾਡੇ ਨੌਜਵਾਨ ਰੈਪ ਸਿੰਗਰ ਦਾ ਮੂਸੇ ਵਾਲੇ ਦਾ ਕਰ ਦਿੱਤਾ ਗਿਆ ਸੀ। ਇਸ ਇਸ਼ੂ ਨੂੰ ਨਾਨ ਇਸ਼ੂ ਬਣਾਉਣਾ ਕਿ ਕਰੋੜ ਰੁਪਈਆ ਦੇ ਦੋ, ਮੰਨ ਜਾਣਗੇ, ਗਰੀਬ ਲੋਕ ਨੇ। ਬਟ ਉਹਨਾਂ ਨੇ ਪੰਜਾਬੀਆਂ ਵਾਲੀ ਉਹ ਗੱਲ ਵਿਖਾਈ, ਉਹਨਾਂ ਕਿਹਾ ਨਾ ਤਾਂ ਅਸੀਂ ਕਰੋੜ ਲਈਏ, ਨਾ ਲਈਏ ਨੌਕਰੀ, ਪਹਿਲੇ ਕਰੋ ਐਫ ਆਈ।